ਹਾਂਜੀ ਬਾਬਿਓ, ਤਾਂ ਕਿੱਦਾਂ ਸਾਰੇ? ਆਪਾਂ ਪਹੁੰਚ ਗਏ ਸ਼੍ਰੀ ਅਨੰਦਪੁਰ ਸਾਹਿਬ ਤੇ ਹੁਣ ਆਪਾਂ ਮੱਥਾ ਟੇਕਾਂਗੇ ਮੱਥਾ ਟੇਕਾਂਗੇ ਤੁਹਾਨੂੰ ਵੀਡੀਓ ਦਿਖਾਉਂਦੇ ਬਾਕੀ ਸਾਰੀ, ਜੋ ਜੋ ਹੁੰਦਾ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਚੈੱਕ।
ਹਾਂਜੀ ਮਿੱਤਰੋ, ਤੁਸੀਂ ਦੇਖਦੇ ਆ ਕਿ ਸ਼੍ਰੀ ਦਰਬਾਰ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਹੈ ਜੀ। ਅਤੇ ਆਪਾਂ ਅੱਜ ਪਹੁੰਚੇ ਸੀਗੇ ਦਰਸ਼ਨ ਕਰਨ ਅਤੇ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਸਾਰੇ ਪਾਸੇ ਦੇ ਅਤੇ ਬਾਕੀ ਤੁਹਾਨੂੰ ਘੁਮਾਉਂਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਵਿਊ ਆ ਰਿਹਾ ਵਾ। ਦੇਖੋ ਦਰਬਾਰ ਮੂਹਰੇ ਅਤੇ ਸਾਰੀ ਸੰਗਤ ਆ ਪਹੁੰਚੀ ਹੈ ਜੀ। ਜੁੜੇ ਰਹੋ ਇੱਦਾਂ ਹੀ ਆਪਣੇ ਚੈਨਲ ਨਾਲ, ਦਰਸ਼ਨ ਕਰੋ ਤੁਸੀਂ ਦਰਬਾਰ ਦੇ। ਅਤੇ ਹੁਣ ਆਪਾਂ ਦਰਸ਼ਨ ਕਰਕੇ ਫਿਰ ਆਪਾਂ ਜਾਵਾਂਗੇ ਲੰਗਰ ਹਾਲ ਵੱਲ। ਅਤੇ ਆ ਜੀ ਲੰਗਰ ਹਾਲ ਲਿਖਿਆ ਹੋਇਆ ਜੀ ਥੱਲੇ, ਰਸਤਾ ਲੰਗਰ ਹਾਲ ਵੱਲ ਨੂੰ ਜਾ ਰਿਹਾ ਵਾ। ਅਤੇ ਇੱਦਾਂ ਹੀ ਬਣੇ ਰਹੋ ਜੀ।
ਕਿੱਧਰ ਦੀ ਹੁਣ? ਚੱਲ ਚੱਲ ਚੱਲ, ਵੀਡੀਓ ਬਣ ਰਹੀ। ਲਾਈਟ ਬੰਦ ਕਰਨੀ ਸੀ ਜਿਹੜਾ ਪਤਾ ਨੀ ਲੱਗੇ।
ਨਾਲੇ ਕਹਿੰਦੇ ਜਗਾ ਲਾਈਟ।
ਚੱਲ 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 ਚੱਲ, ਇਧਰੋਂ ਦਿਖਾ ਦੇ। ਪਹਿਲਾਂ ਆਪਾਂ ਦਰਸ਼ਨ ਵਾਲੇ ਲਾ ਦੇਣਾ ਇੱਥੇ। ਭਾਂਡੇ ਚੱਕੋ।
ਹਾਂਜੀ, ਇੱਧਰ ਸੰਗਤ ਭਾਂਡਿਆਂ ਦੀ ਸੇਵਾ ਕਰ ਰਹੀ ਹੈ ਜੀ ਅਤੇ ਵਧੀਆ ਸੇਵਾ ਕਰਨੀ ਚਾਹੀਦੀ ਆ। ਅਤੇ ਹੁਣ ਆਪਾਂ ਤੁਹਾਨੂੰ ਬਾਜ਼ਾਰ ਘੁਮਾਵਾਂਗੇ ਨੀਚੇ ਜਾ ਕੇ, ਬਾਜ਼ਾਰ ਵੱਲ ਜਾ ਰਹੇ ਹਾਂ ਆਪਾਂ ਹੁਣ ਅਤੇ ਆਪਾਂ ਤੁਹਾਨੂੰ ਦਿਖਾਵਾਂਗੇ ਬਾਜ਼ਾਰ।
ਆ ਜਾ।
ਆਹ ਦੇਖੋ ਜੀ, ਇਹ ਹੈਗਾ ਜੀ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਬਾਜ਼ਾਰ। ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਰੌਣਕ ਦੇਖੋ ਤੁਸੀਂ, ਰੌਣਕ ਦਰਬਾਰ ਦੀ
ਚੱਕਦਾ ਨੀ ਫੋਨ। ਇੱਕ ਲੈਣਾ ਕੜਾ, ਇੱਕ ਇੱਕ ਲੈਣਾ ਛੱਲਾ।
ਰੌਣਕ ਦੇਖੋ ਤੁਸੀਂ, ਚੈੱਕ ਕਰੋ।
ਕੜਾ ਤੇ ਛੱਲਾ ਲੈਣਾ, ਲੈ ਲੈਨੇ ਆ, ਰੁਕ ਲਾ।
ਠੀਕ ਹੈ ਨਾ?
ਲੈ ਲੈਨੇ ਆ।
ਇਧਰੋਂ ਲੈ ਲਈਏ ਹੁਣ। ਆ ਕੇ ਲੈਣੇ ਆ। ਲੈ ਲੈ, ਕੀ ਲੈਣਾ ਦੇਖ ਲਾ।
ਕਿੱਥੋਂ ਲੈਣਾ?
ਤੇ ਹੋਰ ਕਿੱਥੋਂ ਲੈਣਾ?
ਦੱਸ ਤੂੰ ਕਿੱਥੋਂ ਕਰਿਆਨੇ ਦੀ ਦੁਕਾਨ ਤੇ ਚੱਲਦੇ ਆ। ਉਹ ਅੱਗੇ ਜੇ ਚੱਲਦੇ ਆ।
ਉਹ ਫੋਨ ਨਾ ਤਾਂ ਕਰ ਉਹਨਾਂ ਨੂੰ,
ਉਹ ਆਹ ਲੈਣਾ ਉੱਥੇ ਥੱਲਾ ਚਾਬੀ ਚ ਪਾਉਣ ਨੂੰ।
ਬਾਅਦ ਚ ਲੈਣੇ ਆ ਉਹ।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ
ਉਹਨਾਂ ਨੂੰ ਫੋਨ ਕਰ ਲਾ।
ਉਹ ਚੱਕਦਾ ਹੀ ਨਹੀਂ ਪਿਆ।
ਸ਼੍ਰੀ ਨੈਣਾ ਦੇਵੀ ਮੰਦਿਰ, ਸਵੇਰੇ ਜਾਵਾਂਗੇ ਤੇ ਹੁਣ ਉੱਥੋਂ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ।
ਹਾਂਜੀ ਦੋਸਤੋ, ਆਪਾਂ ਆ ਗਏ ਆ ਨੈਣਾ ਦੇਵੀ ਦਰਬਾਰ ਤੋਂ, ਉੱਪਰ ਨੂੰ ਜਾ ਰਹੇ ਆ ਪੌੜੀਆਂ ਤੇ। ਆ ਪੌੜੀਆਂ ਬੱਸ ਸਟੈਂਡ ਦੇ ਉੱਤੇ ਆ ਪੌੜੀਆਂ ਜਾ ਰਹੀਆਂ ਵਾ, ਨਾਲ ਨਾਲ ਦੁਕਾਨਾਂ ਆ, ਸਾਨੂੰ ਦੁਕਾਨਾਂ ਦੇ ਦਰਸ਼ਨ ਵੀ ਕਰਾਉਂਦੇ ਆ। ਦੇਖੋ
ਬਣੀ ਹੋਣੀ
ਦੇਖੋ, ਜਕਾਰਾ ਮਾਤਾ ਨੈਣਾ ਦੇਵੀ ਦਾ, ਦਰਬਾਰ ਕੀ ਦਰਬਾਰ ਕੀ। ਹਾਂਜੀ, ਹੁਣ ਆਪਾਂ ਰਸਤਾ ਥੋੜਾ ਰਹਿ ਗਿਆ ਆਪਣਾ ਤੇ ਬਾਕੀ ਟਾਈਮ ਟਾਈਮਿੰਗ ਕੀ ਹੋ ਰਹੀ ਆ?
ਚੱਲ ਆਪਾਂ ਐਂ ਚੱਲਦੇ। ਸੱਤ, ਸਾਢੇ ਸੱਤ,
ਇਹ ਹਿਸਾਬ ਨਾਲ ਆਰਤੀ ਹੋ ਰਹੀ ਹੋਣੀ ਆ ਮਾਤਾ ਜੀ ਦੀ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਮੱਥਾ ਟੇਕਾਂਗੇ, ਤੇ ਇੱਦਾਂ ਹੀ ਬਣੇ ਰਹੋ।
ਅੱਠ, ਅੱਠ ਵਜੇ ਆਰਤੀ ਲੰਬੀ ਹੋ ਜਾਂਦੀ ਹੁੰਦੀ ਮੈਨੂੰ ਤਾਂ।
ਆਪਾਂ ਸਾਰਾ ਟੋਟਲੀ ਬਲੌਗ ਆਪਾਂ ਇਕੱਠਾ ਹੀ ਪਾਵਾਂਗੇ, ਤੇ ਤੁਸੀਂ ਬਸ ਬਣੇ ਰਹੋ ਸਾਡੇ ਨਾਲ। ਆਹ ਦੇਖੋ ਜੀ,
ਆ ਮੈਂ ਡਰ ਗਿਆ, ਉਹ ਭੈਣ ਕਿਹੜੀ ਸ਼ੈ ਆ।
ਆਹ
ਸਹੀ ਗੱਲ ਆ ਓਏ, ਮੈਂ ਡਰ ਗਿਆ, ਮੈਂ ਕਿ ਪਤਾ ਨੀ ਕੀ ਚੀਜ਼ ਆ।
ਰੁਕ ਗਈ ਵੀਡੀਓ। ਹੌਸਲਾ ਬਣਾਈ ਰੱਖਿਓ, ਬਸ ਤੁਹਾਨੂੰ ਦਰਸ਼ਨ ਕਰਾਵਾਂਗੇ। ਬਸ ਇਦਾਂ ਕਿ ਅੱਗੇ ਕੋਈ ਮਨਾ ਨਾ ਕਰੇ ਵੀਡੀਓ ਬਣਾਉਣ ਤੋਂ। ਬਾਕੀ ਕੋਸ਼ਿਸ਼ ਪੂਰੀ ਕਰਾਂਗੇ ਅਸੀਂ ਤੁਹਾਡੇ ਦਰਸ਼ਨ, ਤੁਹਾਨੂੰ ਦਰਸ਼ਨ ਕਰਵਾਉਣ ਦੀ ਮਾਤਾ ਜੀ ਦੇ। ਬਾਕੀ ਇੱਥੇ ਭਗਤ ਵੀ ਬਹੁਤ ਹੁੰਦੇ ਆ, ਉਹਨਾਂ ਤੋਂ ਬਚਾ ਕੇ ਵੀ ਸਾਨੂੰ ਫੋਨ ਰੱਖਣਾ ਪੈਣਾ ਵਾ, ਆਪਣਾ ਸਮਾਨ ਰੱਖਣਾ ਪੈਣਾ ਵਾ। ਆ ਮੁੰਡਾ ਜਾ ਰਿਹਾ ਆ, ਬਾਕੀ ਤਿੰਨ ਜਾਣੇ ਆ ਰਹੇ ਆ। ਜੈਕਾਰਾ ਲਾਓ ਭਗਤੋ,
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ,
ਬੋਲ ਸੱਚੇ ਦਰਬਾਰ ਕੀ ਜੈ,
ਜੈਕਾਰਾ ਚੜਾਈ ਚੜਾਉਣ ਵਾਲੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ।
ਓਏ ਹਾਂਜੀ, ਚਲੋ ਆਪਾਂ ਇਹਦੀ ਪੂਰੀ ਵੀਡੀਓ ਤੁਹਾਨੂੰ ਹੁਣ ਜਾ ਕੇ ਅੱਗੇ ਜਾ ਕੇ ਕਰਦੇ ਹਾਂ ਸਟਾਰਟ। ਤੇ ਬਾਕੀ ਚਲੋ ਠੀਕ ਆ, ਆਪਾਂ ਅੱਗੇ ਜਾ ਕੇ ਮਿਲਦੇ ਹਾਂ ਦਰਬਾਰ ਤੇ। ਹਾਂਜੀ, ਜਿੱਦਾਂ ਤੁਹਾਨੂੰ ਦੱਸਿਆ ਸੀ ਆਪਾਂ ਦਰਬਾਰ ਪਹੁੰਚਣ ਵਾਲੇ ਹਾਂ ਤੇ ਆਪਾਂ ਵੀਡੀਓ ਰੋਕ ਕੇ ਕੈਮਰਾ ਚਾਲੂ ਕਰ ਲਿਆ ਵਾ ਤੇ ਬਾਕੀ ਤੁਹਾਨੂੰ ਦੱਸਾਂਗੇ ਕੀ ਬਣਦਾ। ਆਹ ਤੇ ਗਗਨ ਹੋਣੀ ਦਾਦੀ ਓਏ ਪੁੱਛ ਨਾ ਕੀ ਹਾਲ ਬਣਿਆ ਤੁਹਾਡੀ। ਇੱਥੋਂ ਹੋਈ, ਅਸੀਂ ਉੱਥੋਂ ਆਏ ਜੰਗਲੀ ਏਰੀਆ ਚੋਂ, ਸਾਰਾ ਵੀਡੀਓ ਬਣਾਈ ਆ।
ਕਹਿੰਦਾ ਤੂੰ ਤੂੰ ਉਹ ਉਹਨੇ ਪੰਜ ਮਿੰਟ ਤੱਕ
ਵੀਡੀਓ ਕੱਢ ਕੱਢ ਤਾਂ ਲੈ ਲੈ ਚੱਲ ਬਣ ਗਈ ਆ।
ਜੈ ਮਾਤਾ ਦੀ, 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 ਜੈ ਮਾਤਾ ਦੀ।
ਹਾਂਜੀ, ਆਪਾਂ ਤੁਹਾਨੂੰ ਹੁਣ ਇੱਥੇ ਤੱਕ ਦਰਸ਼ਨ ਕਰਵਾ ਦਿੱਤੇ ਆ ਮਾਤਾ ਨੈਣਾ ਦੇਵੀ ਦਰਬਾਰ 'ਤੇ। ਅਤੇ ਹੁਣ ਇਸ ਤੋਂ ਅੰਦਰ ਤਾਂ ਉਹਨਾਂ ਨੇ ਕੈਮਰਾ ਲੈ ਕੇ ਜਾਣ ਨਹੀਂ ਦੇਣਾ, ਅਤੇ ਆਪਾਂ ਇੱਥੇ ਵੀਡੀਓ ਨੂੰ ਬੰਦ ਕਰਦੇ ਹਾਂ ਅਤੇ ਆਪਾਂ ਹੁਣ ਮਿਲਾਂਗੇ ਅਗਲੇ ਬਲੋਗ 'ਤੇ।